ਲਓ ਜੀ, ਕਰਤਾ ਬਾਈ ਨੇ ਸ਼ੁਰੂ ਤੇ ਆਉਣ ਲੱਗ ਗਏ ਨੇ ਉਧਰੋਂ ਸਿਗਨਲ। ਬਾਈ ਕਹਿੰਦਾ ਵੇਖ ਕੇ ਚਲਾਉਣਾ, ਲੀਕ ਦੇ ਵਿੱਚ ਵਿੱਚ ਰੱਖਣਾ ਜਿਹੜੀ ਜਾ ਰਹੀ ਏ। ਆਹ ਦੇਖੋ ਜੀ, DAP ਪਾਉਣ ਲੱਗਾ ਥੱਲੇ, ਵਿੱਚ ਹੋਰ ਵੀ ਸਮਾਨ ਸਲਫਰ ਵਗੈਰਾ ਰਲਾ। ਕੰਪਿਊਟਰ ਕਰਾਹਾ ਲੱਗ ਗਿਆ, ਪੈਲੀ ਹੋ ਗਈ ਆਪਣੀ ਸਿੱਧੀ। ਤੇ ਹੁਣ ਬਾਈ ਅਸੀਂ ਇਹਨੂੰ ਆਖਿਆ ਵੀ ਹੁਣ ਪਾੜ ਪਾ ਦੇ। ਆਹ ਨਿਕਲ ਰਹੇ ਨੇ ਖੁੱਡ ਜੀ ਟਰੈਕਟਰ ਨਾਲ, ਜਿਹਨਾਂ ਨੂੰ ਆਪਾਂ ਕਹਿੰਦੇ ਆ ਬੈੱਡ ਟਮਾਟਰਾਂ ਵਾਸਤੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਖੜੇ ਹਾਂ ਜੀ ਆਪਣੇ ਖੇਤ ਦੇ ਵਿੱਚ ਤੇ ਟਮਾਟਰਾਂ ਦੀ ਤਿਆਰੀ ਕਰ ਰਹੀ ਹੈ ਸ਼ੁਰੂ ਆਪਾਂ। ਦੇਖੋ ਜੀ, ਤੇ ਬੱਦਲਵਾਈ ਹੈ, ਡਰਦਿਆਂ ਡਰਦਿਆਂ ਆਪਾਂ ਛੇਤੀ ਛੇਤੀ ਤਿਆਰੀ ਸ਼ੁਰੂ ਕਰਤੀ ਕਿਤੇ ਬਰਸਾਤ ਨਾ ਹੋ ਜਾਏ। ਤੇ ਆਹ ਆਪਣੇ ਬਾਈ ਜੀ ਆਏ ਹੋਏ ਨੇ ਅੱਜ ਕੰਪਿਊਟਰ ਕਰਾਹਾ ਲਾਉਣ। ਕੀ ਹਾਲ ਨੇ ਬਾਈ ਜੀ?
ਵਧੀਆ ਬਾਈ ਜੀ, ਵਧੀਆ। ਤੁਸੀਂ ਦੱਸੋ ਜੀ, ਕੀ ਹਾਲ ਹੈ ਜੀ?
ਐਨ ਐਨ ਵਧੀਆ, ਠੀਕ ਠਾਕ ਵੀ। ਹੈਲੋ ਕਰਦੇ ਆਪਣੇ ਸਬਸਕ੍ਰਾਈਬਰਾਂ ਨੂੰ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ।
ਆਪਣੇ ਸਾਰੇ ਜਿੰਨੇ ਵੀ ਭਾਈ ਆਪਣੇ ਜਗਦੀਪ ਸਿੰਘ,
ਜਗਜੀਤ ਸਿੰਘ, ਜਗਜੀਤ ਬਾਈ ਵਲੌਗਸ,
ਜਗਜੀਤ ਬਾਈ ਵਲੌਗਸ ਦੇਖਦੇ ਨੇ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਤੇ ਬਾਈ ਦਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਆ ਕਰੋ ਵੀਰੇ।
Thank you. ਧੰਨਵਾਦ ਵੀਰੇ, ਧੰਨਵਾਦ ਜੀ, ਧੰਨਵਾਦ।
ਤੁਹਾਡਾ ਸਾਨੂੰ ਪੂਰਾ ਸਾਥ ਚਾਹੀਦਾ ਜੀ।
ਹਾਂ ਜੀ ਹਾਂ। ਤੇ ਇਹ ਦੇਖੋ ਜੀ, ਇਹ ਬਾਈ ਆਪਣੇ ਤਕਰੀਬਨ 4-5 ਸਾਲ ਹੋ ਗਏ ਨੇ, ਹਨਾ? ਹੋ ਗਏ ਨਾ ਇੰਨਾ ਚਿਰ ਵੀਰੇ?
ਹਾਂ।
4-5 ਸਾਲ ਤੋਂ ਆਪਣੇ ਇਹੀ ਬਾਈ ਜਿਹੜਾ ਕਿਰਾਇਆ ਲਾ ਕੇ ਜਾਂਦਾ ਹੈ ਜੀ। ਬੰਦਾ ਬਹੁਤ ਘੈਂਟ ਹੈ ਤੇ ਮਤਲਬ ਜੇ ਟਾਈਮ 5-7 10 ਮਿੰਟ ਉੱਪਰ ਥੱਲੇ ਹੋ ਜਾਣ, ਕਦੀ ਕੋਈ ਪਰਵਾਹ ਨਹੀਂ ਕੀਤੀ, ਭਰਾਵਾਂ ਵਾਲੀ ਗੱਲ ਏ। ਤੇ ਹੁਣ ਉਸ ਤੋਂ ਬਾਅਦ ਆਪਾਂ ਆਈਏ ਜੀ ਪੈਲੀ ਵਾਲੇ ਪਾਸੇ। ਆਹ ਦੇਖੋ ਜੀ, ਪਹਿਲਾਂ ਆਪਾਂ ਇੱਥੇ ਦੋਹਰ ਲਾਈ ਸੀਗੀ ਜੀ ਤਵੀਆਂ ਦੀ, ਤੇ ਉਸ ਤੋਂ ਬਾਅਦ ਫਿਰ ਪੈਲੀ ਥੋੜੀ ਜਿਹੀ ਹਵਾ ਲੰਘ ਗਈ 2-3 ਦਿਨ ਪਹਿਲਾਂ। ਇੱਥੇ ਤੁਹਾਨੂੰ ਪਤਾ ਸਾਰਿਆਂ ਨੂੰ ਤੋਰੀਆਂ ਸੀਗੀਆਂ ਆਪਣੀਆਂ ਜੀ। ਤੇ ਉਸ ਤੋਂ ਬਾਅਦ ਹੁਣ ਇੱਧਰ ਵੀ ਤਵੀਆਂ ਦੀ ਦੋਹਰ ਲਾ ਕੇ ਫਿਰ ਦੋਹਰ ਪਾਈਏ ਜੀ ਆਪਾਂ, ਦੋਹਰ ਲਾਈ ਉਹਦੀ ਹੱਲਾਂ ਦੀ। ਤੇ ਹੁਣ ਤਿਆਰੀ ਕਰਦੇ ਆ ਜੀ, ਕੰਪਿਊਟਰ ਕਰਾਇਆ ਲਾਉਣ ਲੱਗਿਆ। ਤੇ ਬਾਈ ਖਿੱਚਦੇ ਕੰਮ ਨੂੰ ਕਰਾ, ਘੈਂਟ ਐ, ਪੈਲੀ ਥਾਲੀ ਵਰਗੀ ਬਣਨੀ ਚਾਹੀਦੀ ਹੈ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ ਵੀਰੇ, ਓਕੇ ਐਨ।
ਵੱਟ ਕੱਢ ਦੋ, ਠੀਕ ਹੈ ਜੀ। ਲਓ ਜੀ, ਕਰਤਾ ਸਟਾਰਟ। ਲਓ ਜੀ, ਕਰਤਾ ਬਾਈ ਨੇ ਸ਼ੁਰੂ ਤੇ ਆਉਣ ਲੱਗ ਗਏ ਨੇ ਉਧਰੋਂ ਸਿਗਨਲ। ਲੈ ਵੀ ਚੱਕ ਦੇ ਕਰਾਂ ਕੰਮ। ਬਾਈ ਕਹਿੰਦਾ ਹੁਣੇ ਪਤਾ ਲੱਗ ਜਾਏਗਾ ਥੋੜੇ ਚਿਰ ਦੇ ਵਿੱਚ ਵੀ ਕਿੰਨੀ ਕੁ ਉੱਚੀ ਨੀਵੀਂ ਹੈ ਪੈਲੀ। ਵੈਸੇ ਸਾਨੂੰ ਤਾਂ ਪਤਾ ਲੱਗ ਹੀ ਜਾਂਦਾ ਜਦੋਂ ਪਾਣੀ ਲਾਉਂਦੇ ਆ, ਕਿੱਧਰੋਂ ਉੱਚੀ ਕਿੱਧਰੋਂ ਨੀਵੀਂ ਹੈ। ਆਪਾਂ ਬਾਈ ਨੂੰ ਪੁੱਛਦੇ ਕਿੰਨੇ ਕਿੱਲੇ ਕੱਢਦੇ ਵੀਰੇ, ਕਿੰਨੇ ਕਿੱਲੇ ਕੱਢਦੇ ਇੱਕ ਦਿਨ 'ਚ ਤੁਸੀਂ?
ਬਾਈ ਕਿੱਲੇ ਨਹੀਂ, ਇਹਦੇ 'ਚ ਟਾਈਮ ਹੁੰਦਾ, ਅਸੀਂ ਨਾ 1 ਘੰਟੇ 20 ਮਿੰਟ 'ਚ ਕਿੱਲੇ ਨੂੰ ਨਿਬੇੜ ਦਿੰਦੇ ਆ ਬਾਈ।
1 ਘੰਟੇ 20 ਮਿੰਟ ਚ, 80 ਮਿੰਟ ਚ, 80 ਮਿੰਟ ਚ।
ਹਾਂ, ਛੋਟੇ ਕਿੱਲੇ ਨੂੰ ਜਿਵੇਂ, ਹਾਂ, ਜਿਵੇਂ ਆਪਣੇ ਇੱਥੇ ਛੋਟਾ ਕਿੱਲਾ ਵੀਰੇ, ਉਹਨੂੰ 1 ਘੰਟਾ 45 ਮਿੰਟ ਟਾਈਮ ਹੈ ਜਿਹੜੀ।
ਹਾਂ ਹਾਂ, ਅੱਛਾ, 1 ਘੰਟੇ 'ਚ, ਠੀਕ ਹੈ।
ਹਾਂ,
ਛੋਟੇ ਕਿੱਲੇ ਨੂੰ ਬਾਈ ਕਹਿੰਦਾ ਮੈਂ 1 ਘੰਟੇ ਚ ਨਿਬੇੜ ਦਿੰਦਾ ਵਾਂ। ਤੇ ਤਕਰੀਬਨ 20% ਐਕਸਪੀਰੀਅੰਸ ਵਧੀਆ ਲੱਗਾ ਬਾਈ ਦਾ।
ਜਿਹੜਾ ਦਾ ਇਹ ਖੇਤ ਆ ਜਿਵੇਂ ਆਪਣਾ ਵੀਰੇ, ਇਹਦਾ ਗਿੱਲਾ, ਜਿਵੇਂ ਜੇ ਆਪਾਂ ਪਹਿਲਾਂ ਲਵਾਉਂਦੇ ਆ ਉਹਦੇ 'ਚ ਟਾਈਮ ਬਹੁਤ ਘੱਟ ਲੱਗਦਾ।
ਹਾਂ ਹਾਂ, ਉਹ ਗਿੱਲਾ ਵੀਰੇ ਅਸੀਂ ਤਾਂ ਕਰਾਉਂਦੇ, ਮੀਂਹ ਤੋਂ ਡਰ ਲੱਗਦਾ, ਪਤਾ ਟਮਾਟਰ ਬੀਜਣੇ ਹੈ ਨਾ, ਫਸਲ ਹੀ ਇਹੋ ਜਿਹੀ ਹੈ ਜੀ। ਲਓ ਜੀ, ਆਪਣਾ ਪਹਿਲਾ ਐਕਸਪੀਰੀਅੰਸ ਆ ਤੇ ਵੈਸੇ ਟਰੈਕਟਰ ਆਪਾਂ ਚਲਾਇਆ, ਪਰ ਆਪਾਂ ਅੱਜ ਕੰਪਿਊਟਰ ਕਰਾਇਆ ਪਹਿਲੀ ਵਾਰੀ ਚਲਾਉਣ ਲੱਗਿਆ। ਬਾਈ ਕਹਿੰਦਾ ਕਰੋ ਟਰਾਈ। ਤੇ ਲਓ ਜੀ, ਤੋਰਦੇ ਆ ਬਾਬੇ ਦਾ ਨਾਂ ਲੈ ਕੇ। ਚਲੋ ਜੀ, ਚੱਲ।
ਮਜ਼ਾ ਆਉਂਦਾ ਚਲਾ ਕੇ ਬਹੁਤ। ਤੇ ਬਾਈ ਕਹਿੰਦਾ ਵੇਖ ਕੇ ਚਲਾਉਣਾ, ਲੀਕ ਦੇ ਵਿੱਚ ਵਿੱਚ ਰੱਖਣਾ ਜਿਹੜੀ ਜਾ ਰਹੀ ਏ। ਘੈਂਟ ਹੈ ਕੰਮ ਜੀ। ਹਰੇਕ ਕੰਮ ਵੈਸੇ ਸਿੱਖਣਾ ਚਾਹੀਦਾ ਜੀ ਬੰਦੇ ਨੂੰ। ਸਾਡੇ ਏਰੀਏ 'ਚ ਪੱਕੀ 1509 ਤਕਰੀਬਨ, ਤੁਹਾਡੇ ਪੱਕੀ ਕਿ ਨਹੀਂ? ਜਿੱਥੇ ਜਿੱਥੇ ਵੀ ਤੁਸੀਂ ਵਲੌਗ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਤਿਆਰ ਹੈ, ਅੱਜ ਵੱਢ ਦੇਣੀ ਹੈ ਅੱਜ ਸ਼ਾਮ ਤੱਕ ਜੀ। ਤੇ ਨਾਲ ਨਾਲ ਇੱਧਰ ਤਿਆਰੀ ਕਰੀ ਜਾਂਦੇ ਆ ਟਮਾਟਰਾਂ ਦੀ, ਜਿਵੇਂ ਤੁਹਾਨੂੰ ਦੱਸਿਆ। ਇਹ ਕਰਾਹਾ ਲੱਗਣ ਤੋਂ ਬਾਅਦ, ਕੰਪਿਊਟਰ ਕਰਾਹਾ ਲੱਗਣ ਤੋਂ ਬਾਅਦ ਆਪਾਂ ਇੱਕ ਵਾਰੀ ਪੈਲੀ ਨੂੰ ਫਿਰ ਜਿਹੜਾ ਮਤਲਬ ਦੋਹਰ ਲਾਵਾਂਗੇ, ਹੱਲਾਂ ਦੀ ਦੋਹਰ ਲਾ ਕੇ ਤੇ ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਜਿਨ੍ਹਾਂ ਦੇ ਟਮਾਟਰ ਬੀਜਣੇ ਆ, ਉਹ ਓੜੇ ਕਹਿੰਦੇ ਸਾਡੇ ਇੱਧਰ, ਤੇ ਉਹ ਬੈੱਡ ਬਣਾ ਦਾਂਗੇ ਜੀ। ਤੇ ਫਿਰ ਉਸ ਤੋਂ ਬਾਅਦ ਟਮਾਟਰ ਜਿਹੜੇ ਆ ਪਾਣੀ ਛੱਡ ਕੇ ਤੇ ਉਹ ਲਾ ਦਾਂਗੇ ਜੀ ਇੱਕ ਦੋ ਦਿਨਾਂ ਦੇ ਵਿੱਚ। ਉਹਦਾ ਵੀ ਤੁਹਾਨੂੰ ਵਿਖਾਵਾਂਗਾ। ਵੈਸੇ ਆਪਾਂ ਚੈਨਲ ਜਦੋਂ ਸਟਾਰਟ ਕੀਤਾ ਸੀ, ਪਹਿਲੀ ਵੀਡੀਓ ਆਪਾਂ ਪਾਈ ਸੀ ਟਮਾਟਰਾਂ ਦੀ ਪਨੀਰੀ, ਤੁਹਾਨੂੰ ਉਹ 'ਚ ਵਿਖਾਈ ਸੀਗੀ। ਤੇ ਹੁਣ ਵੀ ਕੋਸ਼ਿਸ਼ ਕਰਾਂਗੇ ਅੱਗੇ ਦਿਖਾਉਣ ਦੀ ਸਾਰਾ ਪ੍ਰੋਸੈਸ ਕਿਵੇਂ ਅਸੀਂ ਬੀਜਦੇ ਹਾਂ ਜੀ। ਤੇ ਖੇਤ ਦੇ ਵਲੌਗ ਬਣਾ ਕੇ ਵਧੀਆ ਲੱਗਦਾ ਜੀ। ਬਾਕੀ ਜਦੋਂ ਇਸ ਤਰ੍ਹਾਂ ਕਰਕੇ ਆਪਾਂ ਪੈਲੀ ਵਾਹ ਲਈ, ਜਿਹੜੇ ਆਪਾਂ ਬੈੱਡ ਬਣਾਉਣੇ ਆ, ਉਸ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਜਿਹੜੇ ਥੱਲੇ ਆ ਖਾਦ ਪਾਉਣੀ ਆ ਜੀ, DAP ਵਗੈਰਾ ਪਾਉਣਾ ਹੈ ਤੇ ਸਲਫਰ, ਹੋਰ ਕਈ ਕੁਛ ਚੀਜ਼ਾਂ ਜਿਹੜੀਆਂ ਨਿਊਟਰੀਐਂਟਸ, ਮਿਨਰਲਸ ਜਿਹੜੇ ਉਹ ਰਲਾ ਕੇ ਫਿਰ ਆਪਾਂ ਜਿਹੜੀ ਇਹਦੀ ਆ ਬਿਜਾਈ ਆਪਾਂ ਕਰਾਂਗੇ ਜੀ ਤੇ ਬੈੱਡ ਕੱਢਾਂਗੇ। ਤੇ ਉਹ ਵੀ ਤੁਹਾਨੂੰ ਪ੍ਰੋਸੈਸ ਮੈਂ ਕੋਸ਼ਿਸ਼ ਕਰਾਂਗਾ ਦਿਖਾਉਣ ਦਾ ਜੀ। ਆਹ ਦੇਖੋ ਜੀ, DAP ਪਾਉਣ ਲੱਗਾ ਥੱਲੇ, ਵਿੱਚ ਹੋਰ ਵੀ ਸਮਾਨ ਸਲਫਰ ਵਗੈਰਾ ਰਲਾਇਆ ਜੀ, ਇਹ ਸਾਰਾ ਥੱਲੇ ਪਾ ਰਹੇ ਹਾਂ ਜੀ। ਇੱਧਰਲੇ ਖੇਤ 'ਚ ਵੀ ਪਾਉਂਦੇ ਹਾਂ, ਫਿਰ ਇੱਧਰ ਕੰਬਾਈਨ ਵੀ ਆ ਗਈ, ਉਹ ਵੀ ਲੱਗਣੀ ਹੈ, ਫਿਰ ਜੀਰੀ ਵਢਾਉਣੀ ਹੈ ਜੀ। ਹੁਣ ਪਾ ਕੇ ਲਿਆਉਂਦੇ ਹਾਂ ਪਲਾਂਟਰ ਤੇ, ਫਿਰ ਕੱਢਦੇ ਹਾਂ ਜੀ ਬੈੱਡ। ਪਿਛਲੇ ਸਾਲ ਜਦੋਂ ਆਪਾਂ ਟਮਾਟਰ ਬੀਜੇ ਸੀਗੇ, 15 ਅਗਸਤ ਨੂੰ ਆਪਾਂ ਮਤਲਬ ਕੰਮ ਸਾਰਾ ਰੈਡੀ ਕਰਤਾ ਸੀ, ਓਕੇ ਕਰਤਾ ਸੀਗਾ। ਪਰ ਐਤਕੀ ਬਰਸਾਤਾਂ ਕਰਕੇ ਲੇਟ ਹੋ ਗਏ। ਪੈਲੀ ਤਾਂ ਸਾਨੂੰ ਘੱਟੋ ਘੱਟ 20-22 ਦਿਨ ਹੋ ਗਏ ਜੀ ਵਿਹਲੀ ਪਈ ਹੈ, ਪਰ ਬਰਸਾਤ ਨੇ ਮਤਲਬ ਜਦੋਂ ਵਾਹੁੰਦੇ ਸੀ ਉਦੋਂ ਬਰਸਾਤ ਪੈ ਜਾਂਦੀ, ਪਰ ਹੁਣ ਥੋੜ੍ਹਾ ਜਿਹਾ ਪਿੱਛੋਂ ਚੱਲੀ ਅੱਜ ਤੇ ਟਾਈਮ ਦਿੱਤਾ ਥੋੜ੍ਹਾ ਜਿਹਾ ਬਾਬੇ ਨਾਨਕ ਨੇ ਵੀ ਤੁਸੀਂ ਆਪਦਾ ਜਿਹੜਾ ਬੀਜ ਬਿਜਾਈ ਕਰ ਲਓ। ਤੇ ਬੱਦਲ ਤਾਂ ਖੈਰ ਤਾਂ ਵੀ ਦੇਖੋ ਆ ਹੋਈ ਜਾਂਦਾ ਜੀ, ਬੱਦਲ ਵਾਧੂ ਚੜ੍ਹ ਚੜ੍ਹ ਕੇ ਆ ਰਿਹਾ, ਪਰ ਮੈਂ ਕਿਹਾ ਇੱਕ ਵਾਰੀ ਚਲੋ ਕੰਪਿਊਟਰ ਕਰਾਹਾ ਲੱਗ ਗਿਆ, ਫਿਰ ਅੱਜ ਆਪਾਂ ਮਤਲਬ ਇਹਦੇ ਬੈੱਡ ਜਿਹੜੇ ਕੱਢਣੇ ਉਹ ਕੱਢ ਦਾਂਗੇ ਜੀ, ਸਾਰੇ ਨਿਬੇੜ ਦਾਂਗੇ ਕੰਮ। ਕੰਪਿਊਟਰ ਕਰਾਹਾ ਲੱਗ ਗਿਆ, ਪੈਲੀ ਹੋ ਗਈ ਆਪਣੀ ਸਿੱਧੀ। ਤੇ ਹੁਣ ਬਾਈ ਅਸੀਂ ਇਹਨੂੰ ਆਖਿਆ ਵੀ ਹੁਣ ਪਾੜ ਪਾ ਦੇ, ਦੋਹਰ ਪਾ ਦੇ, ਹੱਲਾਂ ਦੀ ਦੋਹਰ ਪਾ ਦੇ, ਪੈਲੀ ਚੋਂ ਹਵਾ ਲੰਘ ਜੂਗੀ ਤੇ ਫਿਰ ਜਿਹੜੇ ਆਪਾਂ ਬੈੱਡ ਆ ਉਹ ਬਣਾ ਦਾਂਗੇ। ਪੈਲੀ ਐਨ ਬਾਈ ਨੇ ਕਰਤੀ ਥਾਲੀ ਵਾਂਗੂ ਸਿੱਧੀ, ਬਾਕੀ ਪਾਣੀ ਛੱਡੇ ਤੋਂ ਪਤਾ ਲੱਗੂਗਾ। ਫਿਲਹਾਲ ਸਾਨੂੰ ਤੇ ਬਿਲਕੁਲ ਓਕੇ ਲੱਗ ਰਿਹਾ ਜੀ।
ਲਓ ਜੀ, ਕਾਰੀ ਪਾੜ ਪਾ ਕੇ ਹੱਲਾਂ ਦੀ ਤੇ ਹੁਣ ਆ ਪੈ ਰਹੀ ਜੀ ਰੇਹ ਵਿੱਚ ਸਮਾਨ ਸਮੂਨ ਜਿਹੜਾ ਥੱਲੇ ਪਾਉਣਾ, ਫਿਰ ਦੋਰ ਲਾ ਕੇ ਫਿਰ ਆਪਾਂ ਬੈੱਡ ਜਿਹੜੇ ਉਹ ਬਣਾ ਦਾਂਗੇ, ਓੜੇ ਕੱਢ ਦਾਂਗੇ ਜੀ, ਉਹ ਵੀ ਵਿਖਾਉਂਦੇ ਤੁਹਾਨੂੰ। ਲਓ ਜੀ, ਆਹ ਨਿਕਲ ਰਹੇ ਨੇ ਖੁੱਡ ਜੀ ਟਰੈਕਟਰ ਨਾਲ, ਜਿਹਨਾਂ ਨੂੰ ਆਪਾਂ ਕਹਿੰਦੇ ਆ ਬੈੱਡ ਟਮਾਟਰਾਂ ਵਾਸਤੇ। ਚੱਕ ਦੇ ਬਾਈ ਕੰਮ ਨੂੰ। ਲਓ ਜੀ, ਕਰੋ ਚੈੱਕ। ਜ਼ੋਰ ਤੇ ਲੱਗਦਾ ਜੀ ਟਰੈਕਟਰ ਦਾ ਪੂਰਾ, ਕਿਉਂਕਿ ਪੈਲੀ ਥੋੜ੍ਹੀ ਜਿਹੀ ਸਲਾਬੀ ਹੈ ਜੀ, ਇਸ ਤਰ੍ਹਾਂ ਕੱਢਦੇ ਆ ਜੀ। ਹੁਣ ਉਧਰ ਐਨੋਂ ਲਈ ਆਊਗਾ ਟਰੈਕਟਰ ਜੀ। ਲਓ ਜੀ, ਆਹ ਦੇਖੋ ਜੀ, ਇੱਧਰ ਅੱਧਾ ਖੇਤ ਹੋ ਗਿਆ ਜੀ ਤਿਆਰ ਤੇ ਨਿਕਲ ਗਏ ਨੇ 4 ਫੁੱਟੇ ਬੈੱਡ ਜੀ ਓੜੇ, ਤੇ ਇੱਧਰ ਥੋੜ੍ਹਾ ਜਿਹਾ ਰਹਿ ਗਿਆ ਜੀ, ਬਸ 8-10 ਓੜੇ ਹੋਰ ਨਿਕਲਣਗੇ, ਫਿਰ ਹੋ ਜੇ ਕੰਮ ਆਪਣਾ ਫਾਈਨਲ। ਤੇ ਖਾਦ ਵਗੈਰਾ ਤੁਹਾਨੂੰ ਦੱਸਤੀ ਕਿਵੇਂ ਪਾਉਣੀ ਹੈ। ਹੁਣ 3-4 ਦਿਨ ਨੂੰ ਜਦੋਂ ਪਨੀਰੀ ਤਿਆਰ ਹੋ ਜਾਊਗੀ, ਫਿਰ ਇਹਨਾਂ 'ਚ ਪਾਣੀ ਛੱਡ ਕੇ ਤੇ ਟਮਾਟਰ ਲਾ ਦਾਂਗੇ ਜੀ। ਮੌਸਮ ਥੋੜ੍ਹਾ ਜਿਹਾ ਐਵੇਂ ਠੰਡਾ ਹੀ ਰਵੇ, ਬਰਸਾਤ ਭਾਵੇਂ ਨਾ ਹੀ ਹੋਵੇ ਜੀ। ਲਓ ਜੀ, ਬਰਸਾਤ ਵੀ ਆ ਗਈ ਹੈ ਬਹੁਤ ਜ਼ਿਆਦਾ ਤੇ ਆਪਣੇ ਖੁੱਡ ਵੀ ਨਿਕਲ ਗਏ ਨੇ ਪੂਰੇ ਪੂਰੇ ਟਾਈਮ ਤੇ। ਸੋ ਬਾਬੇ ਨੇ ਸੁਣ ਲਈ ਆਪਣੀ, ਟਾਈਮ ਤੇ ਵਿਹਲੇ ਹੋ ਗਏ ਆ ਜੀ। ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ। Thank you ਜੀ।